ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਮਾਨੀ ਵਾਲੇ ਦੇ ਵਿੱਚ। ਮਾਨੀ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਰਹਿ ਜਾਂਦਾ ਵਾ ਮਿੱਤਰੋ। ਸਾਦਕ ਸ਼ਹਿਰ ਆ ਉਹ ਇਸ ਪਿੰਡ ਦਾ ਗਵੰਡੀ ਜਿਹਾ ਸ਼ਹਿਰ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ ਮਿੱਤਰੋ। ਤੇ ਜਿੰਨੀਆਂ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਆ, ਤੀਜੀ ਚੌਥੀ ਵੀਡੀਓ ਬਣਾਉਣ ਲੱਗੇ ਆ ਇਸ ਘਰ ਦੇ ਵਿੱਚ। ਜੋ ਵੀ ਵੀਡੀਓ ਮਗਰੋਂ ਅਪਲੋਡ ਕਰੀਦੀ ਆ ਤੇ ਗਾਹਕ ਇਸ ਘਰ ਦੇ ਵਿੱਚ ਪਹਿਲਾਂ ਟਿਕਾਣੇ ਤੇ ਡਿੱਗਦਾ, ਕਿਉਂਕਿ ਜਾਨਵਰ ਚੰਗੇ ਹੁੰਦੇ ਆ, ਠੋਸ ਵਾਲੇ ਹੁੰਦੇ ਆ, ਡੋਸ ਵਾਲੇ ਹੁੰਦੇ ਆ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਵੀਰ ਨੂੰ। ਅੱਜ ਵੀ ਦੋ ਮੱਝਾਂ ਦਿਖਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਵਧੀਆ ਜੀ ਵਧੀਆ ਵੀਰੇ।
ਅੱਛਾ ਵੀਰੇ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਜੀ।
ਨਾਮ ਗੋਰਾ, ਪਿੰਡ ਮਾਨੀ ਵਾਲਾ, ਜ਼ਿਲ੍ਹਾ ਫਰੀਦਕੋਟ ਬਾਈ।
ਠੀਕ ਆ। ਅੱਛਾ ਗੋਰੇ ਬਾਈ, ਅੱਜ ਦੋ ਜਾਨਵਰ ਆ ਗਏ ਆਪਣੇ ਕੋਲੇ ਹਨਾ, ਇੱਕ ਸੂਈ ਤੇ ਇੱਕ ਗੱਭਣ ਵੀਰੇ।
ਹਾਂਜੀ ਹਾਂਜੀ ਹਾਂਜੀ। ਹਾਂ ਬਾਈ, ਇੱਕ ਸੂਈ ਸਵਾਈ, ਇੱਕ ਗੱਭਣ।
ਅੱਛਾ ਪਹਿਲਾਂ ਐਂ ਦੱਸ ਦਈਏ ਵੀਰੇ, ਇਲਾਕੇ ਕਿਹੜੇ ਚੋਂ ਖਰੀਦੀਆਂ ਇਹ?
ਇਹ ਬਾਈ ਮੁਕਤਸਰ ਇਲਾਕੇ ਦੀਆਂ ਹੀ ਆ ਦੋਨੇ ਦੋਨੇ।
ਦੋ ਮੁਕਤਸਰ ਇਲਾਕੇ ਦੀਆਂ ਮਈਆਂ।
ਹਾਂ, ਮੁਕਤਸਰ ਇਲਾਕੇ।
ਠੀਕ ਆ ਬਾਈ ਜੀ। ਲੈ ਵੀ ਮਿੱਤਰੋ, ਮੁਕਤਸਰ ਦੇ ਇਲਾਕੇ ਦੀਆਂ ਮਈਆਂ ਤੇ ਦੁੱਧੋਂ ਤਾਂ ਖਰੀਆਂ ਹੋਣਗੀਆਂ ਹੀ, ਪਹਿਲਾਂ ਕਹਿ ਦਿੰਦਾ ਤੁਹਾਨੂੰ। ਅੱਛਾ ਵੀਰੇ, ਆ ਜਿਹੜੀ ਝੋਟੀ ਸੂਈ ਆ, ਇਹ ਕਿੱਦਣ ਸੂਈ ਆ ਬਾਈ?
ਹਾਂ ਵੀਰੇ, ਇਹ ਕੱਲ ਦੀ ਸੂਈ ਵੀਰੇ, ਦਸ ਗਿਆਰਾਂ ਲੀਟਰ ਬੌਲਾ ਇਹਦੇ ਥੱਲੇ।
ਠੀਕ ਆ ਵੀਰੇ, ਕੱਲ ਦੀ ਸੂਈ ਆ ਹੈ।
ਹਾਂ ਹਾਂ, ਮੈਂ ਆਣਾ ਚਵਾ ਤਾਂ ਯਾਰ ਗਾਵਾਂ ਨਾਲੋਂ ਚੰਗਾ ਲੱਗਿਆ ਇਹਦੇ, ਬੋਲੀ ਜਮਾ ਦੇ ਦੂ, ਚੌਦਾਂ ਲੀਟਰ ਤੋਂ ਬਾਹਰ ਹੀ ਚੱਲੂਗੀ, ਆਪਾਂ ਗਿਆਰਾਂ ਲੀਟਰ ਵਾਂਗੂ ਬੌਲਾ ਇਹਦੇ ਥੱਲੇ ਹੁਣ।
ਚਵਾ ਚਵੂ ਕਿਵੇਂ ਆ ਵੀਰੇ? ਠੀਕ ਆ ਵੀਰੇ। ਅੱਛਾ ਕਿੰਨਾ ਦੁੱਧ ਪੀਕ ਲੈਵਲ ਦਾ ਦੇ ਜੂਗੀ ਗੁਰੂ ਵੀਰੇ? ਚੱਲ ਜੂਗੀ ਹਨਾ। ਤੇ ਹੂੰ ਅੱਛਾ, ਤੇ ਕੱਟੀ ਆ ਗਈ ਮਗਰ ਵੀਰੇ?
ਮਗਰ ਕੱਟੀ ਹੈਗੀ ਵੀਰੇ।
ਠੀਕ ਆ ਵੀਰੇ। ਤੇ ਵੀਰੇ ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਇਹਦਾ ਬਾਈ ਛਿਆਨਵੇਂ ਹਜ਼ਾਰ ਮੁੱਲ ਕਰ ਦਾਂਗੇ ਬਾਈ ਕਰ।
ਮਾਨ ਤਾਨ ਵਿੱਚੋਂ ਬਾਈ ਕੱਢੀ ਵਾਰੋਂ ਤੋਰੀ ਵੀਰੇ ਬਣਾ। ਲੈ ਵੀ ਮਿੱਤਰੋ, ਛਿਆਨਵੇਂ ਹਜ਼ਾਰ ਰੁਪਿਆ ਡਿਮਾਂਡ ਕੀਤੀ ਆ ਬਾਈ ਨੇ। ਦੂਜਾ ਸੂਆ ਨਾ ਵੀਰੇ?
ਦੂਜਾ ਸੂਆ ਰੀਝ ਨਾਲ ਬਾਈ।
ਦੂਜਾ ਸੂਆ, ਝੋਟੀ ਕੱਲ ਦੀ ਸੂਈ ਆ ਗਿਆਰਾਂ ਬਾਰਾਂ ਵਜੇ ਦੀ, ਬੋਲੇ ਗਿਆਰਾਂ ਕਿਲੋ ਵਾਂਗੂ ਬੋਲੀ ਆ ਝੋਟੀ ਦੇ ਥੱਲੇ, ਲੇਵੇ ਵੱਲੋਂ ਬੜੀ ਖਰੀ ਆ ਯਾਰ। ਵੇਖੋ ਤੁਸੀਂ ਕਿਰਾਂ ਦੀ ਕਰਮਾਂ ਵਾਲੀ। ਹਜੇ ਸਵੇਰ ਦੇ ਟਾਈਮ ਆ ਵੀ ਵੀਡੀਓ ਬਣਾ ਗਿਆਰਾਂ ਬਾਰਾਂ ਦੇ ਆਸੇ-ਪਾਸੇ ਮੈਂ ਬਣਾ ਰਿਹਾ, ਕਿਉਂਕਿ ਹਜੇ ਖਾਲੀ ਕੀਤੀ ਨੂੰ ਅੱਧਾ ਦਿਨ ਵੀ ਨਹੀਂ ਲੰਘਿਆ। ਤੇ ਬਾਕੀ ਥਣ ਲੇਵਾ ਪੂਰਾ ਜ਼ਬਰਦਸਤ ਆ ਬਾਈ। ਇੱਕ ਗੱਲ ਵਾਅਦੇ ਨਾਲ ਕਹਿਣਾ, ਚੌਦਾਂ ਕਿਲੋ ਦੁੱਧ ਠੰਡਾ ਝੋਟੀ ਦੇ ਕੇ ਜਾਊਗੀ। ਬੇਸ਼ੱਕ ਕੋਈ ਵੀ ਭਰਾ ਨੂੰ ਲੈ ਕੇ ਜਾਊਗਾ। ਮੈਂ ਤੁਹਾਨੂੰ ਅੰਗ ਵੇਖ ਲਿਆ ਇਹਦੇ, ਆਰ ਵੇਖ ਲਿਆ, ਕਿਉਂਕਿ ਇਹਦੇ ਅਡਰ ਦੀ ਕੁਆਲਿਟੀ ਹੈ ਨਾ ਜਿਹੜੀ, ਥਣ ਜਿਹੜਾ, ਲੈ ਵੀ ਪੁੱਤ ਥਣ ਤੇ ਕਰੀ ਫੋਕਸ ਕੈਮਰਾ ਕਰਾਂ ਦੀ, ਥਣ ਇਹਦਾ ਮਿੱਤਰੋ ਦੁੱਧ ਵਾਲਾ ਆਹ ਥਣ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਮਿਲ ਜਾਵੇ, ਮੱਥੇ ਲੱਗ ਜਾਵੇ, ਬਸ ਇਹ ਸੋਚ ਲਓ ਵੀ ਉਹ ਦੁੱਧੋਂ ਖਰੀ ਖਰੀ ਆ। ਉੱਤੋਂ ਥਣ ਜਿਹੜਾ ਚੌੜਾ ਹੋ ਕੇ ਗੋਲ ਹੋ ਕੇ ਵਿਚਾਲੇ ਥਣ ਪਤਲਾਪਣ ਪਾਊਗਾ, ਜਦੋਂ ਥੱਲੇ ਨੂੰ ਚੁੰਝ ਜਾਂਦੀ ਆ ਉੱਥੋਂ ਫਿਰ ਮੋਟਾ ਕਰੂਗਾ ਤੇ ਉਹ ਜਿਹੜੇ ਪਾਖਾ ਪਸਮਾ ਦੇ ਵਿੱਚ ਜਿਹੜਾ ਮਜ਼ਬੂਤੀ ਪੱਧਰੀ ਕਰ ਲੂਗਾ ਜਦੋਂ ਥਣ ਤੇ। ਹਮੇਸ਼ਾ ਨੋਟ ਕਰਿਓ, ਜਿਹੜੀ ਤੁਹਾਨੂੰ ਕਿਤੇ ਦੁੱਧ ਵਾਲੀ ਮੈਂਹ ਮੱਥੇ ਲੱਗੂਗੀ, ਉਹ ਥਣ ਇਹੋ ਜਿਹਾ ਹੁੰਦਾ ਵਾ। ਰੇਟ ਇਹਦਾ ਛਿਆਨਵੇਂ ਹਜ਼ਾਰ। ਦੋ ਨੰਬਰ ਤੇ ਜਿਹੜੀ ਝੋਟੀ ਆ ਬਾਈ, ਗੋਰੇ ਵੀਰੇ, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਤੀਜਾ ਸੂਆ, ਇਹ ਘਰੋਂ ਲਈ ਆ, ਘਰੇਲੂ ਘਰੋਂ।
ਠੀਕ ਆ।
ਤੇ ਦੋ ਕੱਟੀਆਂ ਇਹਦੀਆਂ ਪਿਛਲੇ ਸੂਏ ਦੀਆਂ ਘਰੋਂ ਲਈ ਆ, ਤੇ ਉਹਨਾਂ ਨੇ ਤੇਰਾਂ ਲੀਟਰ ਦੁੱਧ ਚੋਇਆ।
ਦੂਜੇ ਸੂਏ ਹੈ? ਠੀਕ ਹੈ। ਇਹਦੇ ਕਿੰਨੇ ਦਿਨ ਪਏ ਆ ਵੀਰੇ ਹਜੇ?
ਹਾਂ, ਦਿਨ ਲਊ ਦਿਨ ਲੈ ਜੂ ਚਾਰ ਪੰਜ ਦਿਨ ਬਾਈ।
ਚਾਰ ਪੰਜ ਲੈ ਜਾਓ। ਅੱਛਾ, ਇਹਦੇ ਕੀ ਰੇਟ ਰੱਖੋਗੇ ਵੀਰੇ ਆਪਾਂ?
ਇਹਦਾ ਇੱਕ ਪੰਜ ਵੀਰੇ।
ਇੱਕ ਪੰਜ, ਲਾਡ ਪਿਆਰ ਇਹਦੇ ਵਿੱਚ ਕੱਢੀ ਬਾਹਰੋਂ ਤੋਰੀ ਵੀਰੇ।
ਕਰ ਦਾਂਗੇ ਬਈ, ਕਰ।
ਲੈ ਵੀ ਮਿੱਤਰੋ, ਦੂਜਾ ਸੂਆ ਕਰਮ ਵਾਲੀ ਸੂਣ ਵਾਲੀ ਆ, ਤਿਆਰ ਪਰ ਤਿਆਰ ਆ, ਡਾਲਿਆਂ ਦੇ ਉੱਤੇ ਮੈਂ ਆ।
ਕੱਦ ਕਾਠ ਬਹੁਤ ਆ ਬਾਈ ਇਹਦਾ।
ਅਡਰ ਦੀ ਕੁਆਲਿਟੀ ਪਲੀ ਪੁਲੀ, ਨਿੱਗਰ, ਸਿੰਗੀ ਦੀ ਬਣਾਵਟ, ਬੰਤਰ ਆਰ ਅੰਗ ਆ ਸਾਰੇ ਜਿਹੜੇ ਪੂਰੇ ਚੰਗੇ ਆ ਮਿੱਤਰੋ। ਹਜੇ ਲੇਵਾ ਮੈਂ ਨੇ ਹੋਰ ਵੀ ਰਿਕਾਰਡ ਤੋੜ ਬਣਾ ਜਾਣਾ। ਲਿਆ ਵੀਰੇ, ਸੋਹਣੀ ਯਾਰ ਤਿਆਰ ਹੋ ਜੂਗੀ ਮੈਂ, ਕਿਉਂਕਿ ਹਜੇ ਮੈਂ ਨੇ ਦਸ ਦਿਨ ਕੱਢ ਜਾਣੇ, ਅੱਠ ਦਸ ਦਿਨ। ਤੇ ਇਹਦੀ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਬਾਈ?
ਬਾਈ ਇਹਦੇ ਯਾਰ ਉਹਨਾਂ ਨੇ ਦੱਸਿਆ ਲੈਂਦੀ ਆ ਹਫਤੇ ਵਾਂਗੂ ਲੈ ਜੂਗੀ।
ਦਸ ਦਿਨ ਹੀ ਲੈ ਜੂ ਮੈਂ ਹਜੇ।
ਹਾਂ।
ਹੂੰ, ਠੀਕ ਆ ਬਾਈ। ਲੈ ਵੀ ਮਿੱਤਰੋ, ਲਾਈ ਪੁੱਤ ਲੇਵਾ ਇਹਦਾ ਵੀ ਕਰਾਂ ਨਜ਼ਦੀਕ ਤੋਂ ਵਿਖਾ ਦੀ ਰੂਹ ਨਾਲ ਇਹਨੂੰ ਮਿੱਤਰੋ। ਸਿੰਗ ਵੀ ਚੰਗਾ ਲੱਗਾ, ਝੋਟੀ ਬਣਦੀ ਤਣਦੀ ਆ, ਕਿਉਂਕਿ ਇਹੋ ਜਿਹੀ ਮੈਂ ਪਝੱਤਰ ਅੱਸੀ ਦੇ ਘਰਾਂ 'ਚ ਆਪਾਂ ਤੋਕੜ ਗੱਭਣ ਕਰਕੇ ਵੇਚ ਕੇ ਲੈਂਦੇ ਆ। ਤੇ ਆਹ ਦੋ ਜਾਨਵਰ ਸੀ ਬਾਈ ਦੇ ਪਿੰਡ ਮਾਨੀ ਵਾਲੇ ਦੇ ਵਿੱਚ, ਗੋਰੇ ਬਾਈ ਦੇ ਕੋਲੋਂ ਵੀਡੀਓ ਬਣਾਈ ਆ। ਨੰਬਰ ਬਾਈ ਗੋਰੇ ਸਾਂਝਾ ਕਰੀ, ਨੰਬਰ ਸਾਂਝਾ ਕਰੀ ਗੋਰੇ ਵੀਰੇ।
ਪਚਾਨਵੇਂ ਨੌ ਇੱਕੀ ਅਠਾਰਾਂ ਦੋ ਸੰਤਾਲੀ
ਪਚਾਨਵੇਂ ਨੌ ਸੌ ਇੱਕੀ ਅਠਾਰਾਂ ਦੋ ਸੌ ਉਨਤਾਲੀ, ਪਚਾਨਵੇਂ ਨੌ ਸੌ ਇੱਕੀ ਅਠਾਰਾਂ ਦੋ ਸੌ ਸੰਤਾਲੀ ਇਹ ਨੰਬਰ ਆ ਬਾਈ ਦਾ।
ਦੋ ਸੰਤਾਲੀ।
ਗੱਲਬਾਤ ਦੇ ਲਈ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ, ਤੇ ਜਿਹੜੇ ਜਾਨਵਰ ਪਸੰਦ ਆ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਆ। ਪਿੰਡ ਮਾਨੀ ਵਾਲਾ ਵਾ, ਜ਼ਿਲ੍ਹਾ ਫਰੀਦਕੋਟ ਆ, ਫਰੀਦਕੋਟ ਤੋਂ ਸਾਧਕ ਰੋਡ ਦੇ ਉੱਤੇ ਪੈ ਜਾਂਦਾ ਪਿੰਡ।